ਇਹ ਗੁਰਮੁਖਾਂ ਲਈ ਹੈ, ਗੁਰਬਾਣੀ ਨਾਲ ਪਿਆਰ ਕਰਨ ਵਾਲਿਆਂ ਲਈ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਪ੍ਰਕਾਸ਼ ਸਿਰਫ ਰੋਟੀਆਂ ਕਾਰਨ ਪੂਰੇ ਤਾਲ ਵਾਸਤੇ ਕਰਨਾ ਹੈ ਕਿ ਮਹਾਰਾਜ ਦਾ ਪ੍ਰਕਾਸ਼ ਕਰ ਦੋ, ਦੀਵਾਨ ਲੱਗਣਾ ਹੈ, ਕਥਾ ਕੀਤੀ, ਕੀਰਤਨ ਕੀਤਾ, ਲੈਣ ਦੇਣ ਕੋਈ ਨਹੀਂ, ਪੈਸੇ ਲਏ, ਜੇਬ 'ਚ ਪਾਏ ਤੇ ਚਲੇ ਗਏ। ਇਸ ਕਰਕੇ ਗੁਰੂ ਸਾਹਿਬ ਕਿਸੇ ਦੀ ਕਮਾਈ ਦਾ ਸਾਧਨ ਨਹੀਂ ਹਨ, ਚਾਹੇ ਉਹ ਪਾਠੀ ਸਿੰਘ ਪਾਠ ਕਰਨ ਵਾਲੇ ਹੋਣ, ਚਾਹੇ ਉਹ ਗ੍ਰੰਥੀ ਸਿੰਘ ਹੋਣ, ਚਾਹੇ ਉਹ ਰਾਗੀ ਹਨ, ਕਵੀਸ਼ਰੀ ਹਨ, ਢਾਡੀ ਹਨ ਜਾਂ ਕਥਾਵਾਚਕ ਹਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੁਝ ਸੰਗਤਾਂ ਦੇ ਵੱਲੋਂ ਹੁਕਮ ਹੋਇਆ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦੇ ਬਾਰੇ ਸ੍ਰੀ ਅਖੰਡ ਪਾਠ ਸਾਹਿਬ ਤੋਂ ਬਾਅਦ ਜਿਹੜੀ ਮਰਿਆਦਾ ਹੈ ਉਹਦੇ ਬਾਰੇ ਦੱਸਿਆ ਜਾਵੇ। ਹੋ ਸਕਦਾ ਇਸ ਬਾਰੇ ਨੜਿਨਵੇਂ ਪਰਸੈਂਟ ਸੰਗਤਾਂ ਨੂੰ, ਬਹੁਤਿਆਂ ਨੂੰ ਇਹਦੇ ਬਾਰੇ ਪਤਾ ਨਹੀਂ ਹੈ। ਇਸ ਵੀਡੀਓ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਤੋਂ ਹੋਣ ਵਾਲੀ ਮਰਿਆਦਾ ਅਤੇ ਗੁਰੂ ਸਾਹਿਬ ਦੇ ਸਤਿਕਾਰ ਬਾਰੇ ਜੋ ਵਿਚਾਰ ਹੈ ਉਹ ਆਪ ਜੀ ਨਾਲ ਸਾਂਝੇ ਕਰਨੇ ਹਨ। ਤੀਸਰੇ ਦਿਨ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ। ਹੁਣ ਬਹੁਤਾਤ ਜਿਹੜੇ ਸਿਆਣੇ ਪਾਠੀ ਹਨ, ਗ੍ਰੰਥੀ ਸਿੰਘ ਹਨ, ਜਥੇਬੰਦੀਆਂ ਹਨ ਜਾਂ ਸ਼੍ਰੋਮਣੀ ਕਮੇਟੀ ਹੈ, ਜਦੋਂ ਵੀ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ ਤੇ ਨਾਲ ਹੀ ਜੇ ਕੋਈ ਇੱਕ ਘੰਟਾ ਜਾਂ ਦੋ ਘੰਟੇ ਦੀਵਾਨ ਚੱਲਦਾ ਹੈ ਜਾਂ ਵੈਸੇ ਹੀ ਨਾਲ ਹੀ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਦਾ ਸੁੱਖ ਆਸਣ ਕਰ ਦਿੱਤਾ ਜਾਂਦਾ ਹੈ, ਜੋ ਕਿ ਬਿਲਕੁਲ ਸਹੀ ਹੈ। ਬਹੁਤਾਤ ਵੇਖਣ ਦੇ ਵਿੱਚ ਕੀ ਆਉਂਦਾ ਹੈ ਤੇ ਸੰਗਤਾਂ ਨੇ ਵੀ ਇਹ ਧਿਆਨ ਵਿੱਚ ਲਿਆਂਦਾ ਹੈ ਤੇ ਮੈਂ ਵੀ ਕੋਸ਼ਿਸ਼ ਕੀਤੀ ਵੀ ਆਪ ਸੰਗਤਾਂ ਦੇ ਧਿਆਨ ਵਿੱਚ ਲਿਆਵਾਂ। ਹੋ ਸਕਦਾ ਬਹੁਤਿਆਂ ਨੂੰ ਇਹਦੇ ਬਾਰੇ ਪਤਾ ਨਾ ਹੋਵੇ ਤੇ ਗਲਤੀ ਕਰਦੇ ਹੋਈਏ। ਹੁਣ ਜਿਹੜੇ ਸਿਆਣੇ ਪਾਠੀ ਹਨ, ਗ੍ਰੰਥੀ ਸਿੰਘ ਹਨ, ਉਹ ਤਾਂ ਸ੍ਰੀ ਅਖੰਡ ਪਾਠ ਸਾਹਿਬ ਤੋਂ ਮਹਾਰਾਜ ਦਾ ਪਾਵਨ ਸਰੂਪ ਸੁੱਖ ਆਸਣ ਕਰ ਦਿੰਦੇ ਹਨ, ਜੋ ਕਿ ਬੜਾ ਜ਼ਰੂਰੀ ਵੀ ਹੈ, ਕਿਉਂਕਿ ਗੁਰੂ ਸਾਹਿਬ ਦਸਾਂ ਗੁਰੂਆਂ ਦੀ ਪ੍ਰਗਟ ਦੇਹ ਹਨ ਤੇ ਇੱਕ ਪਾਠੀ ਤੇ ਗ੍ਰੰਥੀ ਸਿੰਘ ਉਹ ਹਨ ਜਿਨ੍ਹਾਂ ਨੂੰ ਪਤਾ ਨਹੀਂ ਹੈ ਇਸ ਬਾਰੇ, ਤੇ ਉਹ ਜਾਣੇ ਅਣਜਾਣੇ ਵਿੱਚ ਗੁਰਦੁਆਰਾ ਸਾਹਿਬ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਹੁੰਦਾ ਹੈ ਤੇ ਭੋਗ ਤੋਂ ਬਾਅਦ ਛੋਟਾ ਜਿਹਾ ਦੀਵਾਨ ਸਜਾਉਂਦੇ ਨੇ ਜਾਂ ਵੱਡਾ ਸਜਾਉਂਦੇ ਨੇ, ਬਾਅਦ ਵਿੱਚ ਮਹਾਰਾਜ ਦਾ ਪ੍ਰਕਾਸ਼ ਸਾਰਾ ਦਿਨ ਹੀ ਰਹਿੰਦਾ ਤੇ ਸ਼ਾਮ ਨੂੰ ਆਣ ਕੇ ਉਹ ਰਹਿਰਾਸ ਸਾਹਿਬ ਦਾ ਪਾਠ ਕਰਕੇ ਫਿਰ ਸੁੱਖ ਆਸਣ ਕਰਦੇ ਹਨ। ਇਹ ਤੇ ਹੈ ਅਣਜਾਣ ਪਾਠੀਆਂ ਦੀ ਗੱਲ। ਤੇ ਇੱਕ ਪਾਠੀ ਸਿੰਘ ਅਤੇ ਗ੍ਰੰਥੀ ਸਿੰਘ ਉਹ ਹਨ ਜਿਨ੍ਹਾਂ ਨੂੰ ਸਭ ਕੁਝ ਪਤਾ ਵੀ ਹੈ, ਫਿਰ ਵੀ ਬੱਦਾ ਚੱਟੀ ਕਰਦੇ ਹੋਏ, ਆਲਸ ਕਰਦਿਆਂ ਹੋਇਆਂ, ਗਲੋਂ ਗਲਾਵਾ ਲਾਹੁੰਦਿਆਂ ਹੋਇਆਂ ਜਾਣ ਬੁੱਝ ਕੇ ਹੀ ਮਹਾਰਾਜ ਦਾ ਸੁੱਖ ਆਸਣ ਨਹੀਂ ਕਰਦੇ ਹਨ ਤੇ ਨਾ ਸੰਗਤਾਂ ਨੂੰ ਦੱਸਦੇ ਹਨ।
ਜੋ ਕਿ ਬੜੀ ਗਲਤ ਗੱਲ ਹੈ। ਤੇ ਇਹੋ ਜਿਹੇ ਪਾਠੀਆਂ ਕਰਕੇ ਹੀ ਬਹੁਤ ਜ਼ਿਆਦਾ ਜੋ ਸੰਗਤਾਂ ਹਨ ਗੁੰਮਰਾਹ ਹੁੰਦੀਆਂ ਹਨ ਤੇ ਕਿਸੇ ਤਰ੍ਹਾਂ ਦਾ ਵੀ ਜਿਹੜੀ ਘਟਨਾ ਵਾਪਰਦੀ ਹੈ ਪਿੰਡਾਂ, ਨਗਰਾਂ, ਸ਼ਹਿਰਾਂ ਦੇ ਵਿੱਚ ਜਾਂ ਮਹਾਰਾਜ ਦੇ ਪਾਵਨ ਸਰੂਪਾਂ ਦਾ ਸਤਿਕਾਰ ਨਾ ਹੋਣਾ, ਇਹੋ ਜਿਹੇ ਮੁੱਖ ਗ੍ਰੰਥੀ ਜਿਹੜੇ ਹਨ, ਪਾਠੀ ਹਨ, ਇਹ ਜ਼ਿੰਮੇਵਾਰ ਹਨ, ਕਿਉਂਕਿ ਸੰਗਤਾਂ ਨੂੰ ਤਾਂ ਇਹਨਾਂ ਤੋਂ ਹੀ ਜ਼ਿਆਦਾ ਪਤਾ ਲੱਗਣਾ ਹੈ। ਹੁਣ ਇਹ ਸੰਗਤਾਂ ਦੀ ਗਿਆਤ ਵਾਸਤੇ ਦੱਸਣਾ ਚਾਹੁੰਦਾ ਹਾਂ ਵੀ ਜਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਵੇ, ਚਾਹੇ ਉਹ ਦੇਸ਼ਾਂ 'ਚ ਹੈ, ਚਾਹੇ ਵਿਦੇਸ਼ਾਂ 'ਚ ਹੈ, ਚਾਹੇ ਗੁਰਦੁਆਰਾ ਸਾਹਿਬ ਹੈ ਜਾਂ ਕਿਸੇ ਦੇ ਘਰੇ ਹੈ, ਜ਼ਰੂਰ ਬਾਅਦ ਵਿੱਚ ਸੁੱਖ ਆਸਣ ਕਰ ਦੇਣਾ ਚਾਹੀਦਾ ਹੈ। ਤੇ ਜੇ ਇੱਕ ਦੋ ਘੰਟਾ ਦੀਵਾਨ ਲੱਗਣਾ ਹੈ ਤੇ ਲਗਾ ਕੇ ਤੇ ਫਿਰ ਬਾਅਦ ਵਿੱਚ ਸੁੱਖ ਆਸਣ ਕੀਤਾ ਜਾ ਸਕਦਾ ਹੈ। ਤੇ ਜੇ ਜ਼ਿਆਦਾ ਸਮਾਂ ਦੀਵਾਨ ਚੱਲਣਾ ਹੈ, ਕੀਰਤਨ ਦਰਬਾਰ ਹੈ, ਕਥਾ ਕੀਰਤਨ ਹੋਣਾ ਹੈ, ਫਿਰ ਜੋ ਸਿਆਣੇ ਸਿੰਘ ਹਨ ਉਹ ਮਹਾਰਾਜ ਦਾ ਦੂਸਰਾ ਸਰੂਪ ਪ੍ਰਕਾਸ਼ ਕਰਦੇ ਹਨ ਖੁੱਲ੍ਹੇ ਦੀਵਾਨ ਦੇ ਵਿੱਚ। ਤੇ ਜਿਹੜੇ ਸਰੂਪ ਤੋਂ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਗਿਆ ਹੁੰਦਾ ਹੈ ਉਹਨੂੰ ਸੁੱਖ ਆਸਣ ਕਰ ਦਿੱਤਾ ਜਾਂਦਾ ਹੈ, ਜੋ ਕਿ ਬਿਲਕੁਲ ਸਹੀ ਹੈ। ਤੇ ਕਈ ਜਥੇਬੰਦੀਆਂ ਦੇ ਵਿੱਚ ਜਾਂ ਆਮ ਹੀ ਪਿੰਡਾਂ ਦੇ ਵਿੱਚ ਜੋ ਵੱਡੇ ਵੱਡੇ ਦੀਵਾਨ ਲੱਗਦੇ ਹਨ, ਉਹਦੇ ਵਿੱਚ ਗਲਤੀਆਂ ਆਮ ਹੋ ਜਾਂਦੀਆਂ ਹਨ। ਸਾਰੀ ਸਾਰੀ ਰਾਤ ਮਹਾਰਾਜ ਦਾ ਪ੍ਰਕਾਸ਼ ਕਰੀ ਰੱਖਦੇ ਹਨ। ਕਈ ਵਾਰੀ ਦੋ ਦੋ ਦਿਨ ਵੀ ਮਹਾਰਾਜ ਦਾ ਇੱਕੋ ਸਰੂਪ ਪ੍ਰਕਾਸ਼ ਕੀਤਾ ਹੁੰਦਾ ਹੈ, ਜੋ ਕਿ ਬਹੁਤ ਗਲਤ ਹੈ। ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਹੈ। ਸੰਗਤਾਂ ਨੇ ਖਾਸ ਕਰਕੇ ਨੋਟ ਕਰਨਾ ਹੈ, ਜਦੋਂ ਕੋਈ ਗ੍ਰੰਥੀ ਸਿੰਘ, ਪਾਠੀ ਸਿੰਘ ਗਲਤੀ ਕਰਦਾ ਹੈ ਜਾਂ ਵੇਸਲਾ ਹੈ ਤੇ ਉਹਨੂੰ ਜ਼ਰੂਰ ਦੱਸਣਾ ਚਾਹੀਦਾ ਹੈ। ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਗੁਰੂ ਮਹਾਰਾਜ ਦੇ ਦੋ ਜਾਂ ਤਿੰਨ ਸਰੂਪ ਹੁੰਦੇ ਹੀ ਹਨ। ਜੇ ਦੀਵਾਨ ਜਾਂ ਕੀਰਤਨ ਸਜਾਉਣਾ ਹੈ ਤੇ ਮਹਾਰਾਜ ਦਾ ਦੂਸਰਾ ਸਰੂਪ ਪ੍ਰਕਾਸ਼ ਕੀਤਾ ਜਾ ਸਕਦਾ ਹੈ। ਆਮ ਹਾਲਾਤ ਵਿੱਚ ਘਰਾਂ ਦੇ ਵਿੱਚ ਤਾਂ ਜਦੋਂ ਵੀ ਅਖੰਡ ਪਾਠ ਸਾਹਿਬ ਦਾ ਭੋਗ ਪਵੇ ਤੇ ਵੇਖਣ ਦੇ ਵਿੱਚ ਤਾਂ ਇਹੋ ਹੀ ਆਉਂਦਾ ਹੈ ਵੀ ਕੀਰਤਨ ਜਾਂ ਕਥਾ ਤੋਂ ਬਾਅਦ ਮਹਾਰਾਜ ਦਾ ਪਾਵਨ ਸਰੂਪ ਗੁਰਦੁਆਰਾ ਸਾਹਿਬ ਲਿਜਾਇਆ ਜਾਂਦਾ ਹੈ। ਵੈਸੇ ਵੀ ਕਈ ਵਾਰੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਹਨ। ਇਹ ਤਾਂ ਬੇਨਤੀ ਕੀਤੀ ਹੈ ਕਿਉਂਕਿ ਕਈ ਪਿੰਡਾਂ, ਨਗਰਾਂ, ਸ਼ਹਿਰਾਂ ਦੇ ਵਿੱਚ ਇਹ ਕੰਮ ਬੜੇ ਜ਼ੋਰਾਂ ਦੇ ਉੱਤੇ ਨਵਾਂ ਰਿਵਾਜ ਪੈਦਾ ਹੋ ਰਿਹਾ ਹੈ। ਜੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ, ਫਿਰ ਇਹ ਮਰਿਆਦਾ ਨੂੰ ਜ਼ਰੂਰ ਫਾਲੋ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ। ਇਹ ਮਰਿਆਦਾ ਦੀਆਂ ਬਾਤਾਂ ਤੇ ਗੁਰੂ ਸਾਹਿਬ ਦੇ ਸਤਿਕਾਰ ਦੇ ਹਿੱਤ ਜੋ ਨਿਯਮ ਹਨ ਜਾਂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਹਨ ਜਾਂ ਗੁਰੂ ਸਾਹਿਬ ਦੇ ਲਈ ਹਰ ਤਰ੍ਹਾਂ ਦਾ ਜਿਹੜਾ ਹੀਲਾ ਹੈ ਮਹਾਰਾਜ ਦੇ ਸਤਿਕਾਰ ਵਾਸਤੇ, ਇਹ ਗੁਰਮੁਖਾਂ ਲਈ ਹੈ, ਗੁਰਬਾਣੀ ਨਾਲ ਪਿਆਰ ਕਰਨ ਵਾਲਿਆਂ ਲਈ ਹੈ। ਜਿਨ੍ਹਾਂ ਨੇ ਗੁਰੂ ਸਾਹਿਬ ਦਾ ਪ੍ਰਕਾਸ਼ ਸਿਰਫ ਰੋਟੀਆਂ ਕਾਰਨ ਪੂਰੇ ਤਾਲ ਵਾਸਤੇ ਕਰਨਾ ਹੈ ਕਿ ਮਹਾਰਾਜ ਦਾ ਪ੍ਰਕਾਸ਼ ਕਰ ਦੋ, ਦੀਵਾਨ ਲੱਗਣਾ ਹੈ, ਕਥਾ ਕੀਤੀ, ਕੀਰਤਨ ਕੀਤਾ, ਲੈਣ ਦੇਣ ਕੋਈ ਨਹੀਂ, ਪੈਸੇ ਲਏ, ਜੇਬ 'ਚ ਪਾਏ ਤੇ ਚਲੇ ਗਏ।
ਇਸ ਕਰਕੇ ਗੁਰੂ ਸਾਹਿਬ ਕਿਸੇ ਦੀ ਕਮਾਈ ਦਾ ਸਾਧਨ ਨਹੀਂ ਹਨ, ਚਾਹੇ ਉਹ ਪਾਠੀ ਸਿੰਘ ਪਾਠ ਕਰਨ ਵਾਲੇ ਹੋਣ, ਚਾਹੇ ਉਹ ਗ੍ਰੰਥੀ ਸਿੰਘ ਹੋਣ, ਚਾਹੇ ਉਹ ਰਾਗੀ ਹਨ, ਕਵੀਸ਼ਰੀ ਹਨ, ਢਾਡੀ ਹਨ ਜਾਂ ਕਥਾਵਾਚਕ ਹਨ। ਗੁਰੂ ਸਾਹਿਬ ਦਾ ਸਤਿਕਾਰ ਮੁੱਖ ਪਹਿਲਾਂ ਰੱਖਣਾ ਹੈ, ਹਰ ਇੱਕ ਦਾ ਸਿੱਖ ਦਾ ਫਰਜ਼ ਹੈ, ਹਰ ਪ੍ਰਚਾਰ ਕਰਨ ਵਾਲੇ ਦਾ ਫਰਜ਼ ਹੈ। ਇਸ ਕਰਕੇ ਗੱਲ ਉਹਨਾਂ ਵਾਸਤੇ ਛੋਟੀ ਹੈ ਜਿਨ੍ਹਾਂ ਵਾਸਤੇ ਗੁਰੂ ਸਾਹਿਬ ਇੱਕ ਸਿਰਫ ਇੱਕ ਗਿਆਨ ਹਨ, ਜਿਨ੍ਹਾਂ ਵਾਸਤੇ ਗੁਰੂ ਸਾਹਿਬ ਪਰਮੇਸ਼ਰ ਹਨ, ਅਕਾਲ ਪੁਰਖ ਦਾ ਸਰੂਪ ਹਨ ਤੇ ਦਸਾਂ ਗੁਰੂਆਂ ਦੀ ਪ੍ਰਗਟ ਗੁਰਾਂ ਕੀ ਦੇਹ ਹਨ। ਉਹਨਾਂ ਵਾਸਤੇ ਗੱਲਾਂ ਬੜੀ ਜ਼ਰੂਰੀ ਨੇ। ਜ਼ਰੂਰ ਇਹ ਧਿਆਨ ਹਿੱਤ ਲਿਆਉਣ ਵਾਸਤੇ ਬੇਨਤੀ ਕੀਤੀ ਹੈ। ਉਮੀਦ ਹੈ ਆਪ ਜੀ ਇਹਨੂੰ ਵੱਧ ਤੋਂ ਵੱਧ ਪ੍ਰਚਾਰੋਗੇ। ਜਿਹੜੇ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਨਹੀਂ ਪਤਾ ਹੈ, ਉਹਨਾਂ ਨੂੰ ਜ਼ਰੂਰ ਦੱਸਿਆ ਜਾਵੇ। ਜੋ ਪਾਠੀ ਤੇ ਗ੍ਰੰਥੀ ਸਿੰਘ ਸੁਣ ਰਹੇ ਨੇ, ਉਹ ਸੰਗਤਾਂ ਨੂੰ ਵੀ ਇਹ ਗੱਲ ਜ਼ਰੂਰ ਪ੍ਰਚਾਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।